ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਵਿੱਚ ਤੇ ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ ਧਰਮਪੁਰਾ ਕਲੋਨੀ ਦੇ ਵਿੱਚ, ਜਿੱਥੇ ਕਿ ਸ਼ਨੀ ਦੇਵਤਾ ਦੇ ਮੰਦਿਰ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਬਟਾਲੇ ਸ਼ਹਿਰ ਤੋਂ ਜਿਹੜੀ ਸੰਗਤ ਹੈ, ਉਹ ਸ਼ਨੀ ਦੇਵਤਾ ਦੇ ਮੰਦਿਰ ਦੇ ਵਿੱਚ ਪਹੁੰਚੀ ਹੈ। ਸੋ ਅੱਜ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਕੁਝ ਤਸਵੀਰਾਂ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਬਟਾਲਾ ਸ਼ਹਿਰ ਤੋਂ ਕਿ ਜਿਹੜੀ ਸ਼ਨੀ ਦੇਵਤਾ ਦੇ ਮੰਦਿਰ ਦੇ ਵਿੱਚ ਸੰਗਤ ਪਹੁੰਚੀ ਹੈ। ਕੁਝ ਪ੍ਰਬੰਧਕ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਅੱਜ ਜੋ ਸ਼ਨੀ ਦੇਵਤਾ ਦੇ ਮੰਦਿਰ ਦੇ ਵਿੱਚ ਧਰਮਪੁਰਾ ਕਲੋਨੀ ਦੇ ਵਿੱਚ ਕਾਫੀ ਸਾਰਾ ਇਕੱਠ ਹੋਇਆ ਸ਼ਨੀ ਦੇਵਤਾ ਦੇ ਮੰਦਿਰ ਵਿੱਚ, ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਭਗਵਾਨ ਸੂਰਿਆ ਦੇਵ ਦੇ ਪੁੱਤਰ ਸ਼੍ਰੀ ਸ਼ਨੀ ਮਹਾਰਾਜ ਦੇ ਜਯੰਤੀ ਦੇ ਉਪਲਕਸ਼ ਦੇ ਵਿੱਚ ਅੱਜ ਸਭ ਇਕੱਠੇ ਹੋਏ ਹਾਂ। ਔਰ ਸ਼ਨੀ ਮਹਾਰਾਜ, ਜਿਨ੍ਹਾਂ ਨੂੰ ਇਨਸਾਫ ਦਾ ਦੇਵਤਾ ਮੰਨਿਆ ਜਾਂਦਾ ਹੈ, ਉਹਨਾਂ ਦੀ ਜਯੰਤੀ ਬਹੁਤ ਹੀ ਹਰ ਸਾਲ ਦੀ ਤਰ੍ਹਾਂ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਔਰ ਇਸ ਪ੍ਰੋਗਰਾਮ ਦੇ ਆਰਗੇਨਾਈਜ਼ਰ ਸ਼ਿਵ ਕੁਮਾਰ ਸਾਨਨ ਜੀ ਔਰ ਘਈ ਸਾਹਿਬ ਔਰ ਤਮਾਮ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਹਨ, ਇਹ ਬਹੁਤ ਹੀ ਵਧਾਈ ਦੇ ਪਾਤਰ ਹਨ। ਔਰ ਜਿਸ ਤਰੀਕੇ ਨਾਲ ਇਹਨਾਂ ਇਸ ਪ੍ਰੋਗਰਾਮ ਨੂੰ ਖੂਬਸੂਰਤ ਤਰੀਕੇ ਨਾਲ ਆਰਗੇਨਾਈਜ਼ ਕੀਤਾ ਹੈ, ਇਹ ਵਾਕਈ ਇੱਕ ਮਿਸਾਲ ਹੈ ਕਾਇਮ ਕ- ਇਹਨਾਂ ਕੀਤੀ ਹੈ। ਸੋ ਇਸੇ ਤਰੀਕੇ ਨਾਲ ਹੀ ਸ਼ਨੀ ਮਹਾਰਾਜ ਦੇ ਜਯੰਤੀ ਦੇ ਉਪਲਕਸ਼ ਦੇ ਵਿੱਚ ਲੋਕ ਹਜ਼ਾਰਾਂ ਦੀ ਤਾਦਾਦ ਤੇ ਆਉਂਦੇ ਹਨ ਔਰ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਸੋ ਮੈਂ ਚਾਹੁੰਦਾ ਕਿ ਸ਼ਨੀ ਮਹਾਰਾਜ ਦੀ ਕਿਰਪਾ ਹਮੇਸ਼ਾ ਹੀ ਬਣੀ ਰਹੇ। ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਇੱਕ ਵਹਿਮ ਹੈ ਭਈ ਸ਼ਨੀ ਇੱਕ ਕਰੂਰ ਦੇਵਤਾ ਹੈ, ਲੇਕਿਨ ਕਰੂਰ ਨਹੀਂ, ਇਹ ਇਨਸਾਫ ਦਾ ਦੇਵਤਾ ਹੈ। ਔਰ ਜਦ ਵੀ ਇਸ ਦੀ ਕਿਤੇ ਸ਼ਨੀ ਦਸ਼- ਦਸ਼ਾ ਸ਼ਨੀ ਦੀ ਆਂਦੀ ਹੈ ਜਾਂ ਅੰਤਰਦਸ਼ਾ ਆਂਦੀ ਹੈ, ਤਾਂ ਉਸਨੇ ਆਪਣਾ ਪ੍ਰਭਾਵ ਦਿਖਾਣਾ ਹੈ। ਸੋ ਮੈਂ ਤੇ ਇਹੋ ਹੀ ਕਹਾਂਗਾ ਕਿ ਆਪਣਾ ਇਹਨਾਂ ਦਾ ਮੰਤਰ ਹੈ ਕਿ ਓਮ ਸ਼ੰਨੋ ਦੇਵੀ ਰਵਿਸ਼ਟਾਏ ਆਪੋ ਭਵੰਤੂ ਪੀਤਾਏ ਸੰਯੋ ਰਵਿਸਤਰਵੰਤੂ ਨਾ। ਸੋ ਸ਼- ਸ਼ਨੀ ਦੇਵ ਮਹਾਰਾਜ ਦੀ ਇਹੀ ਸਤੁਤੀ ਕਰਦੇ ਹਾਂ ਔਰ ਹਮੇਸ਼ਾ ਹੀ ਸਾਡੇ ਤੇ ਕਿਰਪਾ ਬਣਾ ਕੇ ਰੱਖੇ ਔਰ ਸਮਾਜ ਦੇ ਵਿੱਚ ਸੁੱਖ, ਸ਼ਾਂਤੀ ਔਰ ਅਮਨ ਔਰ ਆਪਸੀ ਭਾਈਚਾਰਾ ਬਣਾ ਕੇ ਰੱਖੇ। ਸੋ ਇਹ ਮੇਰਾ ਸੰਦੇਸ਼ ਹੈ।
ਯੁ
ਬੋਲ ਸ਼ਨੀ ਦੇਵ ਮਹਾਰਾਜ ਕੀ
ਜੁ- ਯੁਵਾ ਪੀੜ੍ਹੀ ਜਿਹੜੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਯੁਵਾ ਪੀੜ੍ਹੀ ਜਿਹੜੀ ਹੈ ਗਲਤ ਰਸਤਿਆਂ 'ਤੇ ਚੱਲ ਰਹੀ ਹੈ, ਸੋ ਭਗਵਾਨ ਦੀ ਜਗ੍ਹਾ ਤੇ ਤੁਸੀਂ ਬੈਠੇ ਹੋ, ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਇਹ ਸਾਡਾ ਹਿੰਦੁਸਤਾਨ ਜਿਹੜਾ ਇੱਕ ਤਿਉਹਾਰਾਂ ਦਾ ਦੇਸ਼ ਹੈ। ਇਹ ਤਿਉਹਾਰ ਜਿੱਥੇ ਇੱਕ ਮਨੋਰੰਜਨ ਦਾ ਸਾਧਨ ਹੈ, ਉੱਥੇ ਸਾਡੇ ਆਪਸੀ ਭਾਈਚਾਰੇ ਨੂੰ ਵੀ ਬਣਾ ਕੇ ਰੱਖਦੇ ਹਨ। ਸੋ ਇਹ ਤਿਉਹਾਰ ਜਿਹੜੇ ਨੇ, ਨੌਜਵਾਨ ਪੀੜ੍ਹੀ ਨੂੰ ਬਹੁਤ ਅੱਗੇ ਆ ਕੇ ਬਹੁਤ ਹੀ ਉਤਸ਼ਾਹ ਨਾਲ ਮਨਾਉਣੇ ਚਾਹੀਦੇ ਨੇ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ ਔਰ ਇਸ ਤਰੀਕੇ ਨਾਲ ਧਾਰਮਿਕ ਪ੍ਰਵਿਰਤੀ ਜਿਹੜੀ ਉਹਨਾਂ ਦੀ ਜਦੋਂ ਆਏਗੀ ਤੇ ਆਟੋਮੈਟਿਕਲੀ ਉਹਨਾਂ ਦੇ ਵਿੱਚ ਸੁਧਾਰ ਆਏਗਾ।
ਹਾਂਜੀ ਸਰ, ਅੱਜ ਜੋ ਸ਼ਨੀ ਦੇਵਤਾ ਦੇ ਮੰਦਿਰ ਵਿੱਚ ਕਾਫੀ ਸਾਰਾ ਇਕੱਠ ਆ, ਕਾਫੀ ਸੰਗਤ ਦਾ ਇਕੱਠ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅ, ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਨੀ ਜਯੰਤੀ ਦੀ ਬਹੁਤ ਮੁਬਾਰਕਾਂ ਜੀ। ਜਿਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਸ਼ਨੀ ਜਯੰਤੀ ਬਹੁਤ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇੱਥੇ ਹਰ ਸਾਲ ਇੱਕ ਬਿਹਤਰੀਨ ਸ਼ਨੀ ਦੇਵ ਦੇ ਮੰਦਿਰ ਦੇ ਵਿੱਚ ਪ੍ਰੋਗਰਾਮ ਆਯੋਜਿਤ ਕੀਤਾ ਜਾਂਦਾ ਹੈ, ਜੋ ਕਿ ਆਪਣੇ ਅ, ਸ਼ਾਹ ਹੋਰੀ ਜੀ, ਸ਼ਿਵ ਸ਼ਾਹ ਜੀ ਕਰਦੇ ਨੇ ਪ੍ਰੋਗਰਾਮ ਆਯੋਜਿਤ। ਇਹਨਾਂ ਨੇ ਇਸ ਵਾਰ ਵੀ ਦੇਖਿਆ ਤੁਸੀਂ, ਕਾਫੀ ਧੂਮਧਾਮ ਦੇ ਨਾਲ ਮੰਦਿਰ 'ਚ ਉਤਸ਼ਾਹਿਤ ਦੇ ਨਾਲ ਮਨਾਇਆ ਜਾ ਰਿਹਾ ਹੈ।
ਇਹ ਅੱਜ ਦੇ ਦਿਨ ਤੋਂ ਮਨਾ ਰਿਹਾ ਜਾ ਰਿਹਾ ਜਾਂ ਸਵੇਰ ਤੋਂ ਹੀ ਇਹ ਇਕੱਠ ਹੈ?
ਅ, ਇਹ ਤਾਂ ਸਵੇਰ ਤੋਂ ਹੀ ਇਕੱਠ ਚੱਲ ਰਿਹਾ, ਪਰ ਆਪਾਂ ਅ, ਦੇਖ ਰਹੇ ਹਾਂ ਕਿ ਇਸ ਮੰਦਿਰ ਦੇ ਵਿੱਚ ਪਿਛਲੇ ਦਸ ਦਿਨ ਤੋਂ ਇਸ ਅ, ਇਸ ਪ੍ਰੋਗਰਾਮ ਨੂੰ ਤਿਆਰੀ ਕੀਤੀ ਜਾ ਰਹੀ ਹੈ। ਬਹੁਤ ਹੀ ਵਧੀਆ ਪ੍ਰੋਗਰਾਮ ਤਿਆਰ ਕੀਤਾ ਗਿਆ, ਜਿਹਦੇ ਨਾਲ ਆਈ ਸੰਗਤ ਨੂੰ ਕੋਈ ਦਿੱਕਤ ਨਾ ਆਏ। ਭੀੜ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੰਭਾਲਣ ਦਾ ਅ, ਤਰੀਕੇ ਨਾਲ ਆਯੋਜਿਤ ਕੀਤਾ ਗਿਆ ਜੀ।
ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਅ, ਹੋ ਰਿਹਾ ਜਾਂ ਮਤਲਬ ਜਿਹੜੀ ਸੁਸਾਇਟੀ ਹੈ, ਕਲੱਬ ਹੈ ਸ- ਸ਼ਨੀ ਦੇਵਤਾ ਦੇ ਮੰਦਿਰ ਦਾ ਉਸ?
ਅ, ਜਿਹੜਾ ਵੀ ਪ੍ਰੋਗਰਾਮ ਹੁੰਦਾ ਜੀ, ਉਹਦੇ ਵਿੱਚ ਸਭ ਤੋਂ ਪਹਿਲੇ ਤੇ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਸ- ਅ, ਯੋਗਦਾਨ ਹੁੰਦਾ ਜੀ। ਉਸ ਤੋਂ ਬਾਅਦ ਇੱਕ ਸੁਸਾਇਟੀ ਜਿਹੜੀ ਹੁੰਦੀ ਹੈ, ਉਹਨੂੰ ਆ ਕੇ ਉਹ ਸੰਭਾਲਦੀ ਹੈ, ਆਯੋਜਿਤ ਕਰਦੀ ਹੈ। ਜਿਸ ਤਰ੍ਹਾਂ ਕਿ ਉਹ ਜੋ ਵੀ ਪ੍ਰਬੰਧ ਕਰਨੇ ਪੈਂਦੇ ਆ, ਉਹ ਇੱਕ ਸੁਸਾਇਟੀ ਨੂੰ ਕਰਨਾ ਪੈਂਦਾ ਜੀ।
ਕਿੰਨੇ ਟਾਈਮ ਤੋਂ ਪਹਿਲਾਂ ਸ਼ਨੀ ਦੇਵ ਦੇ ਮੰਦਿਰ ਦੇ ਜਨਮ ਦਿਨ ਦੀਆਂ ਤਿਆਰੀਆਂ ਚੱਲ ਜਾਂਦੀਆਂ?
ਅ, ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਜੀ, ਇਹ ਇਸ ਦੀ ਮੰਦਿਰ 'ਚ ਦਸ ਦਿਨ ਤੋਂ ਪਿਛਲੇ ਦਸ ਦਿਨ ਤੋਂ ਤਿਆਰੀ ਚੱਲ ਰਹੀ ਹੈ। ਜਿਸ ਤਰ੍ਹਾਂ ਤੁਸੀਂ ਬਾਹਰ ਲਾਈਟ ਦਾ ਇੰਤਜ਼ਾਮ ਦੇਖਿਆ, ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਦੂਸਰਾ ਪੰਡਾਲ ਵਗੈਰਾ ਸਜਾਇਆ ਗਿਆ ਹੈ। ਦੋ ਚਾਰ ਪੰਜ ਦਿਨ ਦਾ ਕੰਮ ਨਹੀਂ ਸੀ, ਕਾਫੀ ਲੰਬਾ ਕਰਕੇ ਇਹਨਾਂ ਨੇ ਤਿਆਰੀ ਕੀਤੀ ਹੈ। ਬਹੁਤ ਵਧੀਆ ਤਿਆਰੀ ਹੋਈ ਹੈ।
Thank you sir. ਦੇ ਵਿੱਚ ਸੰਗਤ ਦਾ ਬਹੁਤ ਇਕੱਠ ਹੈ, ਬੜੀ ਹੁੰਮ ਹੁਮਾ ਕੇ ਸੰਗਤ ਸ਼ਹਿਰ 'ਚ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ?
ਸ਼ਹਿਰ ਦੇ ਵਿੱਚ ਅੱਜ ਸ਼ਨੀ ਜਯੰਤੀ ਦੇ ਉਪਲਕਸ਼ ਵਿੱਚ ਸ਼ਹਿਰ ਸਾ ਸ਼ਹਿਰ ਵਾਸੀਆਂ ਨੇ ਬਹੁਤ ਸਾਥ ਦਿੱਤਾ ਹੈ। ਪ੍ਰਭੂ ਦੇ ਚਰਨਾਂ 'ਚ ਪ੍ਰਣਾਮ ਕਰ ਰਹੇ ਨੇ ਔਰ ਪੁੰਨ ਦੇ ਭਾਗੀ ਬਣ ਰਹੇ ਨੇ। ਸ਼ਨੀ ਮੰਦਰ ਟਰਸਟ ਵੱਲੋਂ ਔਰ ਸ਼ਹਿਰ ਦੇ ਸਹਿਯੋਗ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਗਿਆ। ਪ੍ਰਭੂ ਦਾ ਆਸ਼ੀਰਵਾਦ ਆ ਤੇ ਵੱਧ ਚੜ੍ਹ ਕੇ ਹੋਏਗਾ। ਇਹ ਜੇਠ ਦੇ ਮਹੀਨੇ ਦੀ ਮੱਸਿਆ ਵਾਲੇ ਦਿਨ ਜਨਮ ਦਿਨ ਹੁੰਦਾ ਸ਼ਨੀ ਮਹਾਰਾਜ ਦਾ। ਅੱਜ ਜੇਠ ਦੀ ਮੱਸਿਆ ਹੈ, ਸੌਂਪਤੀ ਤੇ ਜਨਮ ਦਿਨ ਆ, ਅੱਜ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਔਰ ਸ਼ਹਿਰ ਦੇ ਸਾਰੇ ਲੋਕਾਂ ਦੇ ਅੱਗੇ ਬੇਨਤੀ ਹੈ ਸਾਡੀ ਟਰਸਟ ਵੱਲੋਂ ਕਿ ਆਉਣ ਹੁਣ ਵੀ ਆਉਣ, ਆਣ ਕੇ ਉਹਦੇ ਚਰਨਾਂ 'ਚ ਪੁੰਨ ਦੇ ਭਾਗੀ ਬਣਨ, ਮੱਥਾ ਟੇਕਣ। ਜੈ ਸ਼ਨੀ ਦੇਵ।
ਤਸਵੀਰਾਂ ਬਟਾਲਾ ਸ਼ਹਿਰ ਦੀਆਂ, ਸ਼ਨੀ ਦੇਵਤਾ ਦੇ ਮੰਦਿਰ ਦੀਆਂ, ਧਰਮਪੁਰਾ ਕਲੋਨੀ ਦੀਆਂ, ਕਿ ਜਿੱਥੇ ਬਹੁਤ ਸਾਰੀ ਸੰਗਤ ਜਿਹੜੀ ਆ ਨਤਮਸਤਕ ਹੋਣ ਵਾਸਤੇ ਮੰਦਿਰ ਦੇ ਵਿੱਚ ਪਹੁੰਚੀ ਆ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।